ਉਹਨੇ ਮੌਤ ਸਜ਼ਾ ਚਾਹੀਦੀ ਸੀ। ਚਲੋ ਉਮਰ ਚ ਕੈਦ ਹੋ ਗਈ ਉਹਨੂੰ, ਉਮਰ ਕੈਦ।
1993 ਦੇ ਤਰਨਤਾਰਨ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਮੋਹਾਲੀ ਸੀਬੀਆਈ ਅਦਾਲਤ ਨੇ ਵੱਡਾ ਫੈਸਲਾ ਸੁਣਾਉਂਦਿਆਂ ਹੋਇਆਂ Punjab Police ਦੇ ਦੋ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਸਖਤ ਸਜ਼ਾ ਸੁਣਾਈ ਹੈ। 32 ਸਾਲ ਬਾਅਦ ਮਿਲੇ ਇਸ ਇਨਸਾਫ ਦੇ ਵਿੱਚ ਤਤਕਾਲੀ ਐਸਐਚਓ ਭੱਟੀ ਸੀਤਾਰਾਮ ਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਜਦਕਿ ਮੁਲਾਜ਼ਮ ਹਰਪਾਲ ਨੂੰ 5 ਸਾਲ ਅਤੇ 50,000 ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਦੋਸ਼ੀ ਸੀਤਾਰਾਮ 80 ਸਾਲ ਨੂੰ ਆਈਪੀਸੀ ਦੀ ਧਾਰਾ 302, 201 ਅਤੇ 218 ਤਹਿਤ ਅਤੇ ਰਾਜਪਾਲ ਉਮਰ 57 ਸਾਲ ਨੂੰ ਧਾਰਾ 201 ਅਤੇ 120 ਬੀ ਦੇ ਤਹਿਤ ਸਖਤ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ 32 ਸਾਲ ਪਹਿਲਾਂ ਮਾਮਲੇ ਦੇ ਵਿੱਚ ਆਏ ਅਦਾਲਤੀ ਫੈਸਲੇ ਪਿੱਛੋਂ ਦੋਵੇਂ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਵਿਖਾਈ ਦੇ ਰਹੀਆਂ ਸਨ। ਇਸ ਮੌਕੇ ਮ੍ਰਿਤਕ ਸੁਖਵੰਤ ਦੀ ਪਤਨੀ ਨੇ ਆਖਿਆ ਕਿ ਉਹ ਹੁਣ ਮਾਮਲੇ ਵਿੱਚ ਬਰੀ ਹੋਏ ਮੁਲਜ਼ਮਾਂ ਨੂੰ ਵੀ ਸਜ਼ਾ ਦਿਵਾਉਣ ਦੇ ਲਈ ਉੱਪਰਲੀ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ। ਜਾਣਕਾਰੀ ਲਈ ਦੱਸ ਦਈਏ ਕਿ ਸੀਬੀਆਈ ਨੇ 1995 ਵਿੱਚ ਦਿੱਤੇ ਗਏ ਸੁਪਰੀਮ ਕੋਰਟ ਦੇ ਹੁਕਮਾਂ ਦੇ ਆਧਾਰ ਉੱਤੇ ਇਸ ਮਾਮਲੇ ਵਿੱਚ ਜਾਂਚ ਕੀਤੀ ਸੀ। ਜ਼ਿਕਰਯੋਗ ਹੈ ਕਿ ਦੋਹੋਂ ਮਾਮਲਿਆਂ ਦੇ ਵਿੱਚ ਕੁੱਲ 11 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ 4 ਦੀ ਮੌਤ ਹੋ ਚੁੱਕੀ ਹੈ ਅਤੇ ਬਾਕੀ ਪੰਜਾਂ ਨੂੰ ਸਹੂਲਤਾਂ ਦੀ ਘਾਟ ਕਾਰਨ ਰਿਹਾ ਕਰ ਦਿੱਤਾ ਗਿਆ ਸੀ, ਜਦਕਿ ਦੋ ਨੂੰ ਦੋਸ਼ੀ ਠਹਿਰਾਇਆ ਗਿਆ ਸੀ। ਸੀਬੀਆਈ ਮੋਹਾਲੀ ਦੀ ਅਦਾਲਤ ਤੋਂ ਬਾਹਰ ਆਉਂਦਿਆਂ ਹੋਇਆਂ ਮਰਹੂਮ ਸੁਖਵੰਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਕੀਤੀ ਹੈ। ਮ੍ਰਿਤਕ ਦੀ ਪਤਨੀ ਮਹਿੰਦਰ ਕੌਰ ਨੇ ਆਖਿਆ ਕਿ ਉਹ ਸੀਤਾਰਾਮ ਨੂੰ ਫਾਂਸੀ ਦਿਵਾਉਣ ਦੇ ਲਈ ਹਾਈ ਕੋਰਟ ਵਿੱਚ ਵੀ ਅਪੀਲ ਕਰਨਗੇ। ਤਾਂ ਵੇਖਿਆ ਤੁਸੀਂ, 32 ਸਾਲਾਂ ਬਾਅਦ ਇਸ ਪਰਿਵਾਰ ਨੂੰ ਇਨਸਾਫ ਮਿਲਿਆ ਹੈ। ਸੀਬੀਆਈ ਅਦਾਲਤ ਨੇ ਦੋ ਸਾਬਕਾ ਪੁਲਿਸ ਅਧਿਕਾਰੀਆਂ ਨੂੰ ਸਖਤ ਸਜ਼ਾ ਸੁਣਾਈ ਹੈ, ਜਿਸ ਨੂੰ ਇੱਕ ਅਧਿਕਾਰੀ ਨੂੰ ਤਾਂ ਉਮਰ ਕੈਦ ਸੁਣਾਈ ਗਈ ਹੈ। ਇਸ ਮੌਕੇ ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ, ਤੁਸੀਂ ਜ਼ਰੂਰ ਸੁਣੋ।
ਗੌਰ ਆ ਜੀ ਨਾਮ ਮੇਰਾ। ਮੁੱਦਾ ਇਹ ਸੀ ਜੀ, ਸਾਡਾ ਬੰਦਾ ਘਰੋਂ ਖੜ ਕੇ ਤੇ ਚੱਕ ਕੇ ਮਾਰ ਦਿੱਤਾ ਜੀ ਉੱਥੇ ਸੁਖਵੰਤ ਸਿੰਘ। ਤੇ ਉਹਨਾਂ ਨੇ ਜੀ ਉਹਨਾਂ ਨੂੰ ਕੁਛ ਪੁੱਛ ਗਿੱਛ ਕੋਈ ਨਹੀਂ ਕੀਤੀ ਤੇ ਅੱਜ ਲੈ ਗਏ, ਸਵੇਰ ਨੂੰ ਮਾਰ ਦਿੱਤਾ।
ਮੁਕਾਬਲਾ ਬਣਾ ਦਿੱਤਾ ਜੀ, ਝੂਠਾ ਮੁਕਾਬਲਾ ਬਣਾ ਕੇ ਇਹਨਾਂ ਨੂੰ ਮਾਰ ਦਿੱਤਾ ਤੇ ਮੇਰੇ ਬੱਚੇ ਰੁਲਦੇ ਰਹਿ ਗਏ, ਛੋਟੇ ਬੱਚੇ ਸੀ ਅਜੇ ਉਦੋਂ। ਤੇ ਸਜ਼ਾ ਹੋਈ ਆ ਜੀ, ਚਲੋ CBI ਨੇ ਦਾ ਧੰਨਵਾਦ ਆ, ਇਹਨਾਂ ਨੇ ਇੰਨੀ ਸਜ਼ਾ ਉਹਨੂੰ ਦਵਾਈ ਆ।
ਅੱਜ ਸਜ਼ਾ ਹੋਈ, ਕੀ ਕਹੋਗੇ?
ਅੱਜ ਦੇ ਦਿਨਾਂ ਤੱਕ ਕੋਈ ਇਨਸਾਫ ਨਹੀਂ ਸੀ ਮਿਲਿਆ। ਹੁਣ ਚਲੋ ਚਾਹੀਦੀ ਤਾਂ ਹੁਣ ਫਾਂਸੀ ਸੀ, ਫਾਂਸੀ ਦੀ ਸਜ਼ਾ ਸੀ, ਮੈਂ ਫਾਂਸੀ ਚਾਹੁੰਦੀ ਸੀ ਤੇ ਉਹਨੂੰ ਉਮਰ ਕੈਦ ਹੋ ਗਈ ਆ। ਉਮਰ ਕੈਦ ਦਾ ਚਲੋ ਉਮਰ ਸਾਰੀ ਜੇਲ੍ਹ 'ਚ ਤਾਂ ਰਹੂਗਾ ਨਾ, ਉਮਰ ਕੱਟੂਗਾ ਉੱਥੇ, ਪਤਾ ਲੱਗੂਗਾ ਵੀ ਮੈਂ ਮਾੜਾ ਕੰਮ ਕੀਤਾ ਸੀ, ਨਜਾਇਜ਼ ਮਾਰਿਆ ਸੀ ਜੀ।
ਜਿਹੜੇ ਬਰੀ ਹੋਏ?
ਜਿਹੜੇ ਬਰੀ ਹੋਏ ਉਹਨਾਂ ਬਾਰੇ ਮੈਨੂੰ ਬਹੁਤ ਰੋਸ ਆ, ਬਹੁਤ ਰੋਸ ਉਹਨਾਂ ਦਾ ਜੀ, ਕਿਉਂ ਬਰੀ ਕੀਤੇ ਗਏ। ਕਸ਼ਮੀਰਾ ਸਿੰਘ ਤੇ ਜੋ ਨਹੀਂ ਸੀ, ਬਿਲਕੁਲ ਬਰੀ ਨਹੀਂ ਸੀ ਕਰਨਾ, ਉਹ ਜ਼ਿਆਦਾ ਦੋਸ਼ੀ ਸੀ ਜੀ, ਸਭ ਤੋਂ ਵੱਡਾ ਦੋਸ਼ੀ ਉਹ ਸੀ। ਉਹਨੇ ਆਰਡਰ ਦਿੱਤੇ ਸੀ, ਸਾਡੇ ਨਾਲ 50,000 ਰੁਪਈਆ ਕਰ ਲਿਆ ਸੀ ਵੀ ਲੈ ਕੇ ਆਇਓ ਤੇ ਸਵੇਰੇ ਬੰਦਾ ਲੈ ਜਿਓ। ਬੰਦਾ ਸਵੇਰ ਨੂੰ ਮਾਰ ਕੇ ਵਿਖਾ ਦਿੱਤਾ, ਵਿਖਾਇਆ ਵੀ ਨਹੀਂ, ਤੇ ਸ਼ਮਸ਼ਾਨ ਘਾਟ ਲੈ ਗਏ, ਉੱਥੇ ਸਾਨੂੰ ਦੇਖਣ ਵੀ ਨਹੀਂ ਦਿੱਤਾ। ਸਾਡੇ ਸਹੁਰਾ ਸਾਹਿਬ ਗਏ ਆ ਉੱਥੇ। ਤੇ ਹਾਂਜੀ, ਜਾਵਾਂਗੇ ਜੀ, ਜਾਵਾਂਗੇ, ਜਾਵਾਂਗੇ ਅਸੀਂ ਤੇ ਹਾਈ ਕੋਰਟ ਜਾਵਾਂਗੇ।
ਹਾਈ ਕੋਰਟ ਜਾਓਗੇ? ਹੈਂ?
ਹਾਂ, ਉਹਨੂੰ ਵੀ ਇਹ ਸਜ਼ਾ ਹੋਣੀ ਚਾਹੀਦੀ ਸੀ ਜੀ, ਦਵਾਵਾਂਗੇ ਸਜ਼ਾ ਉਹਨੂੰ ਵੀ। ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਮੌਤ ਸਜ਼ਾ ਚਾਹੀਦੀ ਸੀ। ਚਲੋ ਉਮਰ ਚ ਕੈਦ ਹੋ ਗਈ ਉਹਨੂੰ, ਉਮਰ ਕੈਦ ਉਹਨੂੰ ਹੋ ਗਈ ਆ। ਮੈਨੂੰ ਇੰਨੀ ਸੰਤੁਸ਼ਟੀ, ਸਾਡੇ ਜੀਂਦਿਆਂ ਜੀਂਦਿਆਂ ਉਹਨੂੰ ਵੀ ਕੋਈ ਸਜ਼ਾ ਮਿਲੀ ਆ ਤੇ ਸਾਡੇ ਬੱਚੇ ਰੁਲ ਕੇ ਪਲ ਰੁਲ ਕੇ ਪੜ੍ਹੇ ਆ। ਅੱਜ ਦੇ ਦਿਨਾਂ ਤੱਕ ਕੋਈ ਇਨਸਾਫ ਨਹੀਂ ਸੀ ਮਿਲਿਆ ਸਾਨੂੰ ਜੀ। ਹੁਣ ਇਨਸਾਫ ਦਾ ਚਲੋ ਟਾਈਮ ਤੇ ਨਹੀਂ ਸੀ, 32 ਸਾਲ ਹੋ ਗਏ ਆ, ਪਰ ਚਲੋ ਸਾਨੂੰ ਇੰਨੀ ਬੜੀ ਸੰਤੁਸ਼ਟੀ ਹੋਈ ਕਿ ਉਹਨੂੰ ਸਜ਼ਾ ਮਿਲ ਗਈ, ਉਮਰ ਸਜ਼ਾ ਮਿਲ ਗਈ। ਉਹਨੂੰ ਚਾਹੀਦੀ ਮੌਤ ਸਜ਼ਾ ਸੀ, ਸਾਡਾ ਬੰਦਾ ਮਾਰਿਆ ਸੀ ਉਹਨੇ, ਪੁੱਤ ਨਹੀਂ ਆ ਸਕਦਾ।
ਕਿਹੜੇ ਹਾਲਾਤਾਂ ਵਿੱਚ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਮੌਤ ਸਜ਼ਾ ਚਾਹੀਦੀ ਸੀ। ਚਲੋ ਉਮਰ ਚ ਕੈਦ ਹੋ ਗਈ ਉਹਨੂੰ, ਉਮਰ ਕੈਦ ਉਹਨੂੰ ਹੋ ਗਈ ਆ। ਮੈਨੂੰ ਇੰਨੀ ਸੰਤੁਸ਼ਟੀ, ਸਾਡੇ ਜੀਂਦਿਆਂ ਜੀਂਦਿਆਂ ਉਹਨੂੰ ਵੀ ਕੋਈ ਸਜ਼ਾ ਮਿਲੀ ਆ ਤੇ ਸਾਡੇ ਬੱਚੇ ਰੁਲ ਕੇ ਪਲ ਰੁਲ ਕੇ ਪੜ੍ਹੇ ਆ। ਅੱਜ ਦੇ ਦਿਨਾਂ ਤੱਕ ਕੋਈ ਇਨਸਾਫ ਨਹੀਂ ਸੀ ਮਿਲਿਆ ਸਾਨੂੰ ਜੀ। ਹੁਣ ਇਨਸਾਫ ਦਾ ਚਲੋ ਟਾਈਮ ਤੇ ਨਹੀਂ ਸੀ, 32 ਸਾਲ ਹੋ ਗਏ ਆ, ਪਰ ਚਲੋ ਸਾਨੂੰ ਇੰਨੀ ਬੜੀ ਸੰਤੁਸ਼ਟੀ ਹੋਈ ਕਿ ਉਹਨੂੰ ਸਜ਼ਾ ਮਿਲ ਗਈ, ਉਮਰ ਸਜ਼ਾ ਮਿਲ ਗਈ। ਉਹਨੂੰ ਚਾਹੀਦੀ ਮੌਤ ਸਜ਼ਾ ਸੀ, ਸਾਡਾ ਬੰਦਾ ਮਾਰਿਆ ਸੀ ਉਹਨੇ, ਪੁੱਤ ਨਹੀਂ ਆ ਸਕਦਾ।
ਵੇਖੋ, ਚੈਲੰਜ ਸਾਡੇ ਲਈ ਤੇ ਕੀ ਚੈਲੰਜ, ਪਰਿਵਾਰ ਜਿਹੜਾ 32 33 ਸਾਲਾਂ ਤੋਂ ਇਨਸਾਫ ਲਈ ਭਟਕ ਰਿਹਾ ਸੀ ਤੇ ਜਿਹੜੇ ਉਸ ਟਾਈਮ ਇਹਨਾਂ ਮੁੰਡਿਆਂ ਦੇ ਮਦਰ ਫਾਦਰ ਸੀ, ਜਿਹੜੇ ਮੌਕੇ ਦੇ ਗਵਾਹ ਸੀ, ਉਹ ਇਨਸਾਫ ਨੂੰ ਉਡੀਕਦੇ ਹੋਏ ਇਸ ਦੁਨੀਆ ਤੋਂ ਬਿਨ ਵੇਖਿਆ ਇਨਸਾਫ ਤੇ ਚਲੇ ਗਏ। ਉਹਨਾਂ ਦਾ ਜਿਹੜਾ ਆਪਣਾ ਜੋ ਪੱਖ ਸੀ ਉਹ ਕੋਰਟ ਦੇ ਵਿੱਚ ਨਹੀਂ ਆ ਸਕਿਆ। ਤੇ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੀ ਇਸ ਪ੍ਰੋਸੀਡਿੰਗ ਦੌਰਾਨ ਜਿਹੜੀ ਕੋਰਟ ਫਾਈਲ ਸੀ ਉਹ ਵੀ ਗੁੰਮ ਹੋ ਜਾਂਦੀ ਆ ਤੇ ਦੁਬਾਰਾ ਕੋਰਟ ਵੱਲੋਂ ਰੀਕਨਸਟਰਕਟ ਕਰਕੇ ਜਿੰਨੇ ਵੀ ਉਹ ਪੇਪਰ ਮਿਲਦੇ ਆ, ਉਹਦੇ ਬਿਹਾਫ ਦੇ ਉੱਤੇ ਹੀ ਇਹ ਜਿਹੜਾ ਫੈਸਲਾ ਵਾ ਸੁਣਾਇਆ ਗਿਆ, ਜਿਹਦੇ ਵਿੱਚੋਂ 5 ਮੁਲਜ਼ਮਾਂ ਨੂੰ ਜਿਹੜਾ ਵਾ ਉਹ ਬਰੀ ਕਰ ਦਿੱਤਾ ਗਿਆ ਤੇ ਦੋ ਨੂੰ ਜਿਹੜੀ ਆ, ਇੱਕ ਨੂੰ ਜਿਹੜਾ ਸੀਤਾਰਾਮ ਉਸ ਟਾਈਮ SHO ਥਾਣਾ ਪੱਟੀ ਦਾ ਸੀ ਤੇ ਉਸ ਨੂੰ ਉਮਰ ਕੈਦ, 2 ਲੱਖ ਰੁਪਏ ਜੁਰਮਾਨਾ ਕੀਤਾ ਗਿਆ ਤੇ ਜਿਹੜਾ ਰਾਜਪਾਲ ਸੀ ਉਹਨੂੰ 201 ਦੇ ਵਿੱਚ ਜਿਹੜੀ 5 ਸਾਲ ਸਜ਼ਾ ਤੇ 50,000 ਰੁਪਏ ਜਿਹੜਾ ਜੁਰਮਾਨਾ ਕੀਤਾ ਗਿਆ।
ਖੈਰ, 32 ਸਾਲਾਂ ਬਾਅਦ ਆਏ ਇਸ ਫੈਸਲੇ ਤੋਂ ਬਾਅਦ ਜਿਸ ਤਰੀਕੇ ਦੇ ਪਰਿਵਾਰਕ ਮੈਂਬਰਾਂ ਦੇ ਹਾਲਾਤ ਹਨ, ਬਹੁਤ ਭਾਵੁਕ ਹਨ ਅਤੇ ਅਸੀਂ ਦਰਸ਼ਕਾਂ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ 32 ਸਾਲ ਬਾਅਦ ਆਏ ਇਸ ਫੈਸਲੇ ਸੰਬੰਧੀ ਜੋ ਗੁਨਾਹਗਾਰਾਂ ਨੂੰ ਸਜ਼ਾ ਸੁਣਾਈ ਗਈ ਹੈ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਫਾਂਸੀ ਦੀ ਮੰਗ ਕੀਤੀ ਜਾ ਰਹੀ ਹੈ ਉਸ ਸਾਬਕਾ ਪੁਲਿਸ ਅਧਿਕਾਰੀ ਦੇ ਲਈ, ਸਾਡੇ ਦਰਸ਼ਕ ਇਸ ਇਨਸਾਫ ਦੇ ਲਈ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।